ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਲੈ ਕੇ। ਮੈਂ ਲੋਕਾਂ ਦੇ ਘਰਾਂ ਵਿੱਚ ਦੁੱਧ ਵੇਚਣ ਦਾ ਕੰਮ ਕਰਦੀ ਸੀ। ਮੈਂ ਬਹੁਤ ਜ਼ਿਆਦਾ ਸੋਹਣੀ ਸੀ। ਮੇਰੀ ਖੂਬਸੂਰਤੀ ਦੇਖ ਕੇ ਕੋਈ ਇਹ ਅੰਦਾਜ਼ਾ ਨਹੀਂ ਲਾ ਸਕਦਾ ਸੀ ਕਿ ਮੈਂ ਵਿਆਹੀ ਹੋਈ ਹਾਂ। ਮੇਰਾ ਵਿਆਹ ਘੱਟ ਉਮਰ ਵਿੱਚ ਹੋ ਗਿਆ ਸੀ। ਵਿਆਹ ਦਾ ਕਰਕੇ ਸਾਰੀਆਂ ਕੁੜੀਆਂ ਦੇ ਵਾਂਗੂ ਮੇਰੇ ਵੀ ਬਹੁਤ ਸਾਰੇ ਸੁਪਨੇ ਸੀ, ਪਰ ਮੇਰਾ ਘਰ ਵਾਲਾ ਸਿਰੇ ਦਾ ਨਸ਼ੇੜੀ ਬੰਦਾ ਸੀ। ਮਜਬੂਰ ਹੋ ਕੇ ਮੈਂ ਲੋਕਾਂ ਦੇ ਘਰਾਂ ਵਿੱਚ ਦੁੱਧ ਵੇਚ ਕੇ ਗੁਜ਼ਾਰਾ ਕਰਨ ਲੱਗ ਪਈ, ਕਿਉਂਕਿ ਮੇਰੇ ਦੋ ਛੋਟੇ ਬੱਚੇ ਵੀ ਸੀ। ਮੇਰਾ ਦਿਲ ਕਰਦਾ ਸੀ ਕਿ ਮੇਰਾ ਘਰ ਘਰ ਵਾਲਾ ਰਾਤ ਨੂੰ ਮੈਨੂੰ ਪਿਆਰ ਕਰੇ। ਮੇਰੇ ਵੀ ਬਹੁਤ ਸਾਰੇ ਜਜ਼ਬਾਤ ਹੁੰਦੇ ਸੀ, ਪਰ ਜਦੋਂ ਵੀ ਕਿਸੇ ਸੋਹਣੇ ਮੁੰਡੇ ਨੂੰ ਦੇਖਦੀ ਤਾਂ ਮੇਰਾ ਦਿਲ ਉਹਦੇ ਤੇ ਆ ਜਾਂਦਾ ਸੀ। ਮੈਂ ਦੁੱਧ ਵੇਚਣ ਦੇ ਨਾਲ-ਨਾਲ ਆਪਣੀਆਂ ਲੋੜਾਂ ਨੂੰ ਵੀ ਪੂਰਾ ਕਰਦੀ ਸੀ। ਮੈਂ ਘੱਟ ਉਮਰ ਦੀ ਕੁੜੀ ਸੀ। ਮੇਰੇ ਵਿੱਚ ਸਾਰੀ ਰਾਤ ਉਹ ਸਭ ਕੁਝ ਕਰਨ ਦੀ ਤਾਕਤ ਸੀ। ਇੱਕ ਦਿਨ ਮੈਂ ਇੱਕ ਨਵੀਂ ਹਵੇਲੀ ਵਿੱਚ ਦੁੱਧ ਵੇਚਣ ਲਈ ਗਈ। ਉੱਥੋਂ ਦਾ ਜੋ ਮਾਲਕ ਸੀ, ਉਹ ਮੈਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ। ਉਸ ਮਾਲਕ ਨੂੰ ਦੇਖਦੇ ਹੀ ਮੇਰੇ ਅੰਦਰ ਜੋ ਜਜ਼ਬਾਤ ਜਾਗੇ, ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗ ਪਿਆ। ਇਹ ਗੱਲ ਸ਼ੁਰੂ ਹੋ ਗਈ। ਉਹ ਮਾਲਕ ਦੁੱਧ ਲੈਣ ਦੇ ਬਹਾਨੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਸੀ, ਜਿਹਦੇ ਨਾਲ ਮੇਰੇ ਸਾਰੇ ਸਰੀਰ ਵਿੱਚ ਅੱਗ ਲੱਗ ਜਾਂਦੀ ਸੀ। ਇੱਕ ਦਿਨ ਮਾਲਕ ਦੇ ਘਰ ਕੋਈ ਨਹੀਂ ਸੀ। ਜਦੋਂ ਮੈਂ ਦੁੱਧ ਦੇਣ ਗਈ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੇਰਾ ਦੁੱਧ ਲੈਣ ਦਾ ਦਿਲ ਨਹੀਂ ਕਰਦਾ। ਇਹ ਸੁਣ ਕੇ ਮੈਂ ਉਦਾਸ ਹੋ ਗਈ ਤਾਂ ਉਹ ਮੈਨੂੰ ਕਹਿਣ ਲੱਗਾ, ਅੱਜ ਤਾਂ ਮੇਰਾ ਦੁੱਧ ਪੀਣ ਨੂੰ ਦਿਲ ਕਰ ਰਿਹਾ, ਜੇ ਤੂੰ ਮੈਨੂੰ ਦੁੱਧ ਪੀਣ ਦਿਓਂਗੀ ਤਾਂ ਇਹਦੇ ਬਦਲੇ ਮੈਂ ਤੈਨੂੰ ਕਾਫੀ ਪੈਸੇ ਦੇਵਾਂਗਾ। ਇਹ ਸੁਣਦੇ ਹੀ ਮੈਂ ਖੁਸ਼ ਹੋ ਗਈ ਤੇ ਉਹਨੇ ਮੇਰਾ ਹੱਥ ਫੜ ਲਿਆ, ਮੈਨੂੰ ਇੱਕ ਕਮਰੇ ਵਿੱਚ ਲੈ ਗਿਆ, ਲਾਈਟ ਬੰਦ ਕਰ ਦਿੱਤੀ। ਗਰਮ ਨਾਰੀਅਲ ਦੇ ਤੇਲ ਨਾਲ ਮਸਾਜ ਕਰਦੇ ਕਰਦੇ ਉਹਨੇ ਮੇਰੇ ਮੇਰਾ ਨਾਮ ਰਜਨੀ, ਮੇਰੀ ਉਮਰ ਪੰਦਰਾਂ ਸਾਲ ਦੀ ਸੀ ਤੇ ਮੈਂ ਇੱਕ ਗਰੀਬ ਪਰਿਵਾਰ ਨਾਲ ਰਹਿੰਦੀ ਸੀ। ਮੇਰੇ ਮਾਂ-ਪਿਓ ਬਚਪਨ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਮੇਰੇ ਭਰਾ ਨੇ ਹੀ ਮੈਨੂੰ ਪਾਲਿਆ ਸੀ, ਪਰ ਜਦੋਂ ਮੇਰੇ ਭਰਾ ਦਾ ਵਿਆਹ ਹੋਇਆ ਤਾਂ ਭਾਬੀ ਦੇ ਆ ਜਾਣ ਤੋਂ ਬਾਅਦ ਉਹ ਵੀ ਬਦਲ ਗਿਆ ਸੀ। ਮੇਰੀ ਭਾਬੀ ਸਾਰਾ ਦਿਨ ਮੇਰੇ ਤੋਂ ਕੰਮ ਕਰਵਾਉਂਦੀ। ਉਹਨੇ ਮੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖਿਆ ਸੀ। ਜਦੋਂ ਮੈਂ ਆਪਣੇ ਭਰਾ ਕੋਲੋਂ ਪੈਸੇ ਮੰਗਦੀ ਤਾਂ ਉਹ ਫਟਾਫਟ ਮਨ੍ਹਾ ਕਰ ਦਿੰਦੀ ਤੇ ਕਹਿੰਦੀ, ਹਜੇ ਤੈਨੂੰ ਪੈਸਿਆਂ ਦੀ ਲੋੜ ਨਹੀਂ, ਹੁਣ ਜੇ ਤੂੰ ਪੈਸੇ ਲਊਂਗੀ ਤਾਂ ਅੱਗੇ ਤੋਂ ਤੂੰ ਹੋਰ ਵੀ ਜ਼ਿਆਦਾ ਡਿਮਾਂਡ ਕਰੂੰਗੀ, ਇਹ ਸਹੀ ਨਹੀਂ ਆ। ਕੱਲ੍ਹ ਇਹਦਾ ਵਿਆਹ ਹੋ ਜਾਊਗਾ, ਦੂਸਰਿਆਂ ਦੇ ਘਰ ਵਿੱਚ ਜਾ ਕੇ ਵੀ ਇਹੀ ਕਰੂਗੀ, ਇਹ ਤੇਰਾ ਨਾਮ ਖਰਾਬ ਕਰ ਦੇਊਗੀ। ਤੇ ਮੇਰੀ ਭਾਬੀ ਹਮੇਸ਼ਾ ਮੇਰੇ ਭਰਾ ਨੂੰ ਭੜਕਾਉਂਦੀ ਰਹਿੰਦੀ ਸੀ। ਮੇਰੇ ਭਰਾ ਦਾ ਵਿਆਹ ਸਾਡੇ ਕਿਸੇ ਦੂਰ ਦੇ ਰਿਸ਼ਤੇਦਾਰ ਨੇ ਹੀ ਕਰਵਾਇਆ ਸੀ। ਹੌਲੀ-ਹੌਲੀ ਮੇਰਾ ਭਰਾ ਵੀ ਆਪਣੀ ਘਰਵਾਲੀ ਦੀਆਂ ਗੱਲਾਂ ਵਿੱਚ ਆਉਣ ਲੱਗ ਪਿਆ।
ਤੇ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦਾ ਸੀ। ਮੈਂ ਆਪਣੇ ਮਨ ਵਿੱਚ ਬਹੁਤ ਦੁਖੀ ਹੋ ਜਾਂਦੀ ਸੀ। ਜਦੋਂ ਵੀ ਆਪਣੀਆਂ ਸਹੇਲੀਆਂ ਦੇ ਨਾਲ ਬੈਠਦੀ ਤਾਂ ਸਾਰੇ ਦੁੱਖ ਦਰਦ ਭੁੱਲ ਜਾਂਦੀ ਸੀ। ਮੇਰੀਆਂ ਸਹੇਲੀਆਂ ਦਾ ਵਿਆਹ ਵੀ ਜਲਦੀ-ਜਲਦੀ ਹੋ ਗਿਆ ਸੀ, ਕਿਉਂਕਿ ਸਾਡੇ ਪਿੰਡ ਕੁੜੀਆਂ ਨੂੰ ਘੱਟ ਉਮਰ ਵਿੱਚ ਹੀ ਵਿਆਹ ਦਿੰਦੇ ਸੀ, ਪਰ ਮਾਂ-ਪਿਓ ਕੁੜੀਆਂ ਦੇ ਵਿਆਹ ਵਿੱਚ ਮੁੰਡੇ ਵਾਲਿਆਂ ਨੂੰ ਮੂੰਹ ਮੰਗੀ ਕੀਮਤ ਵੀ ਦੇ ਦਿੰਦੇ ਸੀ। ਸਹੇਲੀਆਂ ਦੇ ਵਿਆਹ ਹੁੰਦੇ ਦੇਖ ਕੇ ਮੇਰੇ ਵੀ ਬੜੇ ਸੁਪਨੇ ਸੀ। ਮੈਂ ਮਨ ਵਿੱਚ ਸੋਚਿਆ ਸੀ ਕਿ ਮੇਰਾ ਵਿਆਹ ਵੀ ਇੱਦਾਂ ਦੇ ਬੰਦੇ ਨਾਲ ਹੋਵੇ ਜੋ ਮੈਨੂੰ ਬਹੁਤ ਜ਼ਿਆਦਾ ਪਿਆਰ ਕਰੇ। ਮੇਰੀਆਂ ਮੇਰੀਆਂ ਸਹੇਲੀਆਂ ਮੈਨੂੰ ਆਪਣੀਆਂ ਸੁਹਾਗ ਰਾਤਾਂ ਬਾਰੇ ਦੱਸਦੀਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਸੁਣ ਕੇ ਮੇਰੇ ਜਜ਼ਬਾਤ ਵੀ ਉੱਠਣ ਲੱਗ ਪਏ ਸੀ। ਮੈਂ ਘੱਟ ਉਮਰ ਦੀ ਸੀ, ਇਸ ਲਈ ਮੈਨੂੰ ਸੁਹਾਗ ਰਾਤ ਦੀ ਪੀੜ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ। ਇਸੇ ਕਰਕੇ ਮੇਰੀਆਂ ਸਹੇਲੀਆਂ ਦੇ ਕੋਲ ਫੋਨ ਵੀ ਸੀ, ਇਸ ਲਈ ਉਹ ਮੈਨੂੰ ਵੀਡੀਓ ਤੇ ਬੜੇ ਆਰਾਮ ਨਾਲ ਸਭ ਕੁਝ ਦਿਖਾਉਂਦੀਆਂ ਹੁੰਦੀਆਂ ਸੀ। ਸ਼ੁਰੂ ਵਿੱਚ ਤਾਂ ਮੈਨੂੰ ਇਹ ਸਭ ਕੁਝ ਦੇਖਣ ਤੋਂ ਸ਼ਰਮ ਆਉਂਦੀ ਸੀ, ਪਰ ਹੌਲੀ-ਹੌਲੀ ਮੈਨੂੰ ਇਹ ਵੀਡੀਓ ਦੇਖਣ ਦੀ ਆਦਤ ਪੈ ਗਈ ਸੀ। ਮੈਂ ਹੁਣ ਰੋਜ਼ ਹੀ ਇਹ ਵੀਡੀਓ ਦੇਖਦੀ ਹੁੰਦੀ ਸੀ ਤੇ ਇਹੀ ਸੋਚਦੀ ਸੀ ਕਿ ਇੱਦਾਂ ਮੈਂ ਆਪਣੇ ਘਰ ਵਾਲੇ ਦੇ ਨਾਲ ਕਰੂੰਗੀ, ਵਿਆਹ ਦੀ ਰਾਤ ਉਹਦੇ ਨਾਲ ਪਿਆਰ ਕਰੂੰਗੀ। ਮੈਂ ਉਹਨਾਂ ਵੀਡੀਓ ਨੂੰ ਦੇਖ ਕੇ ਹਰ ਤਰ੍ਹਾਂ ਦਾ ਪਿਆਰ ਕਰਨਾ ਸਿੱਖ ਲਿਆ ਸੀ। ਮੈਂ ਦਿਨ ਰਾਤ ਇਹੀ ਸੋਚਦੀ ਸੀ ਕਿ ਜਦੋਂ ਵਿਆਹ ਹੋਊਗਾ ਤੇ ਮੈਂ ਬਹੁਤ ਮਜ਼ੇ ਲਊਂਗੀ। ਮੈਂ ਆਪਣੀ ਜ਼ਿੰਦਗੀ ਕੱਟ ਰਹੀ ਸੀ ਤੇ ਘਰ ਦੇ ਕੰਮਕਾਰ ਕਰਕੇ ਸ਼ਾਮ ਨੂੰ ਆਪਣੀਆਂ ਸਹੇਲੀਆਂ ਦੇ ਨਾਲ ਬੈਠ ਕੇ ਗੱਲਾਂ ਕਰਦੀ ਸੀ। ਅਕਸਰ ਹੀ ਮੈਨੂੰ ਆਪਣੇ ਘਰ ਵਾਲੇ ਦੇ ਨਾਲ ਸੁਹਾਗ ਰਾਤ ਬਾਰੇ ਮੇਰੀਆਂ ਸਹੇਲੀਆਂ ਦੱਸਦੀਆਂ ਹੁੰਦੀਆਂ ਸੀ। ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣ-ਸੁਣ ਕੇ ਮਜ਼ੇ ਲੈਂਦੀ ਹੁੰਦੀ ਸੀ। ਹੌਲੀ-ਹੌਲੀ ਮੇਰੇ ਵਿਆਹ ਦੀ ਉਮਰ ਹੋ ਗਈ ਤੇ ਇਸੇ ਕਰਕੇ ਮੇਰੇ ਭਰਾ ਨੇ ਭਾਬੀ ਨੂੰ ਕਹਿ ਦਿੱਤਾ ਤੇ ਉਹ ਮੇਰੇ ਲਈ ਰਿਸ਼ਤਾ ਲੱਭਣ ਲੱਗ ਪਈ। ਜਦੋਂ ਭਾਬੀ ਨੇ ਵੀਰੇ ਵੱਲ ਦੇਖਿਆ ਤਾਂ ਉਹ ਕਹਿਣ ਲੱਗੀ ਕਿ ਤੁਹਾਡਾ ਕੀ ਮਤਲਬ ਆ, ਮੈਂ ਆਪਣੀ ਨਨਾਣ ਦੇ ਲਈ ਆਪ ਹੀ ਰਿਸ਼ਤਾ ਲੱਭ ਲਵਾਂ। ਇਹ ਸੁਣਦੇ ਹੀ ਮੇਰੇ ਚਿਹਰੇ ਤੇ ਮੁਸਕਰਾਹਟ ਜਿਹੀ ਆ ਗਈ। ਮੈਂ ਸੋਚਿਆ ਕਿ ਚਲੋ ਕਿਤੇ ਨਾ ਕਿਤੇ ਭਾਬੀ ਮੇਰੇ ਲਈ ਪਿਆਰ ਤਾਂ ਰੱਖਦੀ ਆ, ਕਿਉਂਕਿ ਉਹ ਵੀ ਇੱਕ ਔਰਤ ਸੀ, ਉਹਨੇ ਵੀ ਮੇਰਾ ਰਿਸ਼ਤਾ ਚੰਗੇ ਘਰ ਵਿੱਚ ਹੀ ਕਰਾਉਣਾ ਸੀ। ਇੱਕ ਦਿਨ ਮੇਰੀ ਭਾਬੀ ਮੈਨੂੰ ਕਹਿਣ ਲੱਗੀ ਕਿ ਰਜਨੀ, ਤੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਤਾਂ ਉਸ ਮੁੰਡੇ ਨੂੰ ਨਾਲ ਮੈਨੂੰ ਮਿਲਾਇਆ ਹੀ ਨਹੀਂ। ਤਾਂ ਭਾਬੀ ਕਹਿਣ ਲੱਗੀ ਕਿ ਇਹ ਕੋਈ ਗੱਲ ਹੋਈ, ਕੁੜੀਆਂ ਮੁੰਡਿਆਂ ਨੂੰ ਨਹੀਂ ਮਿਲਦੀਆਂ। ਮੈਂ ਕਿਹਾ ਠੀਕ ਆ, ਤਾਂ ਤੁਸੀਂ ਵੀਰੇ ਨੂੰ ਵੀ ਕਿਉਂ ਨਹੀਂ ਮਿਲਾਇਆ? ਮੇਰੀ ਭਾਬੀ ਬਹੁਤ ਹੀ ਚਲਾਕ ਸੀ। ਉਹਨੂੰ ਪਤਾ ਸੀ ਕਿ ਮੇਰੇ ਵਿਆਹ ਵਿੱਚ ਕੁਝ ਦੇਣਾ ਨਾ ਪਵੇ, ਇਸੇ ਕਰਕੇ ਉਹਨੇ ਹੀ ਬੜੀ ਚਲਾਕੀ ਨਾਲ ਮੇਰੇ ਭਰਾ ਨੂੰ ਕਿਹਾ ਕਿ ਮੈਂ ਇੱਕ ਬਹੁਤ ਹੀ ਚੰਗੇ ਘਰ ਵਿੱਚ ਰਿਸ਼ਤਾ ਪੱਕਾ ਕਰ ਦਿੱਤਾ ਤੇ ਉਸ ਮੁੰਡੇ ਦੀ ਵੀ ਕੋਈ ਡਿਮਾਂਡ ਨਹੀਂ, ਜਾਣੀ ਸਾਡਾ ਕੋਈ ਵੀ ਖਰਚਾ ਨਹੀਂ ਹੋਊਗਾ। ਜਿਹਨੂੰ ਸੁਣ ਕੇ ਉਹ ਕਹਿਣ ਲੱਗੀ ਕਿ ਇਹ ਤਾਂ ਬਹੁਤ ਹੀ ਵਧੀਆ ਗੱਲ ਆ, ਤੂੰ ਮੇਰੀ ਘਰ ਵਾਲੀ ਆ ਤੇ ਮੈਨੂੰ ਤੇਰੇ ਤੇ ਬਹੁਤ ਮਾਣ ਆ, ਮੇਰੀ ਭੈਣ ਦੇ ਲਈ ਤੂੰ ਚੰਗਾ ਰਿਸ਼ਤਾ ਹੀ ਲੱਭੂਗੀ। ਮੈਂ ਵੀ ਸੋਚਿਆ ਕਿ ਚਲੋ ਚੰਗੀ ਗੱਲ ਆ, ਉੱਪਰੋਂ ਵੀਰੇ ਦਾ ਵੀ ਜ਼ਿਆਦਾ ਖਰਚਾ ਨਹੀਂ ਹੋਊਗਾ। ਇੱਦਾਂ ਹੀ ਦਿਨ ਲੰਘਦੇ ਗਏ ਤੇ ਭਾਬੀ ਦੇ ਕਹੇ ਅਨੁਸਾਰ ਹੀ ਮੇਰਾ ਵਿਆਹ ਇੱਕ ਹਫ਼ਤੇ ਵਿੱਚ ਹੀ ਹੋ ਗਿਆ।
ਵਿਆਹ ਵਾਲੇ ਦਿਨ ਮੇਰੀਆਂ ਸਹੇਲੀਆਂ ਨੇ ਮੈਨੂੰ ਪੂਰੀ ਟ੍ਰੇਨਿੰਗ ਪਹਿਲਾਂ ਹੀ ਦੇ ਦਿੱਤੀ ਸੀ ਤਾਂ ਕਿ ਮੈਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇੱਦਾਂ ਹੀ ਦਿਨ ਲੰਘਦੇ ਗਏ ਤੇ ਵਿਆਹ ਦੀ ਰਾਤ ਵੀ ਆ ਗਈ। ਵਿਆਹ ਵਾਲੀ ਰਾਤ ਦਾ ਟਾਈਮ ਹੋਣ ਵਾਲਾ ਸੀ। ਮੈਂ ਆਪਣੇ ਘਰ ਵਾਲੇ ਨੂੰ ਦੇਖਿਆ ਨਹੀਂ ਸੀ। ਆਉਣ ਵਾਲੀ ਜ਼ਿੰਦਗੀ ਬਾਰੇ ਸੋਚ ਕੇ ਮੈਂ ਬੜੀ ਬੇਕਰਾਰ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ ਕਿ ਜਦੋਂ ਮੇਰਾ ਆਪਣਾ ਘਰ ਹੋਊਗਾ, ਆਪਣਾ ਪਰਿਵਾਰ ਹੋਊਗਾ, ਤਾਂ ਮੈਂ ਆਪਣੇ ਭਰਾ ਭਾਬੀ ਦੇ ਘਰ ਨੌਕਰਾਣੀ ਬਣ ਕੇ ਨਹੀਂ ਰਹੂੰਗੀ। ਸ਼ਾਇਦ ਮੈਂ ਗਲਤ ਸੀ। ਕਦੀ-ਕਦੀ ਜੋ ਸੋਚਦੇ ਹਾਂ, ਇੱਦਾਂ ਦਾ ਬਿਲਕੁਲ ਵੀ ਕੁਝ ਨਹੀਂ ਹੁੰਦਾ, ਕਿਉਂਕਿ ਕਿਸਮਤ ਨੇ ਕੀ ਲਿਖਿਆ ਸੀ ਸਾਨੂੰ ਬਿਲਕੁਲ ਵੀ ਪਤਾ ਨਹੀਂ ਹੁੰਦਾ। ਬੜੀ ਸਾਦਗੀ ਦੇ ਨਾਲ ਮੇਰਾ ਵਿਆਹ ਹੋ ਗਿਆ ਸੀ। ਮੈਂ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਜਦੋਂ ਘਰ ਦੇ ਅੰਦਰ ਗਈ ਤਾਂ ਇੱਕ ਪੁਰਾਣਾ ਜਿਹਾ ਘਰ ਸੀ, ਕੰਧਾਂ ਨੂੰ ਵੀ ਰੰਗ ਨਹੀਂ ਕੀਤਾ ਹੋਇਆ ਸੀ। ਮੈਂ ਸੋਚਿਆ ਕਿ ਵਿਆਹ ਵਾਲਾ ਦਿਨ ਆ, ਘੱਟੋ ਘੱਟ ਮੁੰਡੇ ਵਾਲਿਆਂ ਨੂੰ ਆਪਣਾ ਘਰ ਤਾਂ ਸਵਾਰਨਾ ਹੀ ਚਾਹੀਦਾ ਸੀ, ਪਰ ਮੈਂ ਇਸ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਜਦੋਂ ਮੈਂ ਘਰ ਦੇ ਅੰਦਰ ਗਈ ਤਾਂ ਘਰ ਦਾ ਮਾਹੌਲ ਬੜਾ ਅਲੱਗ ਸੀ। ਬਹੁਤ ਹੀ ਛੋਟਾ ਜਿਹਾ ਘਰ ਸੀ ਤੇ ਘਰ ਵਿੱਚ ਮੇਰੀ ਸੱਸ ਤੇ ਮੇਰਾ ਘਰ ਵਾਲਾ ਇਕੱਲੇ ਹੀ ਰਹਿੰਦੇ ਸੀ। ਮੇਰੀ ਸੱਸ ਕਾਫੀ ਬਜ਼ੁਰਗ ਸੀ ਤੇ ਇਸੇ ਕਰਕੇ ਰਸਮਾਂ ਕਰਨ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਗਈ। ਪਰ ਜਦੋਂ ਮੇਰਾ ਘਰ ਵਾਲਾ ਮੇਰੇ ਕਮਰੇ ਵਿੱਚ ਆਇਆ ਤਾਂ ਮੈਂ ਥੋੜ੍ਹਾ ਪਰੇਸ਼ਾਨ ਹੋ ਗਈ ਸੀ, ਕਿਉਂਕਿ ਘਰ ਇੱਦਾਂ ਦਾ ਸੀ ਕਿ ਕਾਫੀ ਸਾਲ ਪੁਰਾਣਾ ਸੀ, ਉੱਥੇ ਬਿਲਕੁਲ ਵੀ ਸਫਾਈ ਨਹੀਂ ਕੀਤੀ ਸੀ। ਮੇਰੇ ਘਰ ਵਾਲੇ ਨੇ ਕਮਰੇ ਵਿੱਚ ਮੈਨੂੰ ਭੇਜ ਕੇ ਕਿਹਾ, ਮੈਂ ਕੁਝ ਦੇਰ ਬਾਅਦ ਹੀ ਆਉਂਦਾ, ਤੇ ਮੈਂ ਬਿਸਤਰੇ ਤੇ ਬੈਠ ਕੇ ਬੜੀ ਬੇਸਬਰੀ ਨਾਲ ਆਪਣੇ ਘਰ ਵਾਲੇ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਮੈਂ ਸੋਚਿਆ ਕਿ ਚਲੋ ਘਰ ਜਿੱਦਾਂ ਦਾ ਵੀ ਆ, ਘਰ ਵਾਲਾ ਚੰਗਾ ਨਿਕਲੇ, ਕਿਉਂਕਿ ਵਿਆਹ ਵਿੱਚ ਕੋਈ ਵੀ ਡਿਮਾਂਡ ਨਹੀਂ ਕੀਤੀ ਸੀ। ਮੈਂ ਆਪਣੇ ਘਰ ਵਾਲੇ ਦੇ ਨਾਲ ਆਉਣ ਵਾਲੇ ਵਕਤ ਬਾਰੇ ਸੋਚ ਰਹੀ ਸੀ ਕਿ ਮੈਂ ਕਿਸ ਤਰ੍ਹਾਂ ਆਪਣੇ ਘਰ ਵਾਲੇ ਨੂੰ ਪਿਆਰ ਕਰਨਾ ਤੇ ਆਪਣੇ ਘਰ ਵਾਲੇ ਨੂੰ ਆਪਣੇ ਵੱਲ ਕਿੱਦਾਂ ਆਕਰਸ਼ਿਤ ਕਰਨਾ। ਇਹੀ ਸੋਚ-ਸੋਚ ਕੇ ਮੈਂ ਆਪਣੇ ਦਿਲ ਵਿੱਚ ਬੜੀ ਖੁਸ਼ ਹੋ ਰਹੀ ਸੀ। ਪਰ ਪੂਰੇ ਦੋ ਘੰਟੇ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ, ਪਰ ਉਹ ਜਿਸ ਹਾਲ ਵਿੱਚ ਆਇਆ ਸੀ ਉਹਨੂੰ ਦੇਖ ਕੇ ਮੈਂ ਬੜੀ ਹੈਰਾਨ ਹੋਈ, ਕਿਉਂਕਿ ਨਸ਼ੇ ਵਿੱਚ ਟੁੱਲ ਸੀ। ਮੈਂ ਫਟਾਫਟ ਆਪਣੇ ਘਰ ਵਾਲੇ ਨੂੰ ਫੜਿਆ ਤੇ ਉਹਨੂੰ ਬਿਸਤਰੇ ਤੇ ਬਿਠਾਇਆ। ਮੇਰੇ ਘਰ ਵਾਲੇ ਨੇ ਮੈਨੂੰ ਫੜ ਕੇ ਬਿਸਤਰੇ ਤੇ ਧੱਕਾ ਦੇ ਦਿੱਤਾ ਤੇ ਲਾਈਟ ਬੰਦ ਕਰਦੇ ਹੀ ਪੂਰੇ ਜੋਸ਼ ਨਾਲ ਉਹਨੇ ਮੇਰੇ ਕੱਪੜੇ ਲਾਹੇ ਤੇ ਜੋ ਕੁਝ ਮੇਰੇ ਨਾਲ ਕੀਤਾ, ਮੇਰੀਆਂ ਚੀਕਾਂ ਨਿਕਲ ਗਈਆਂ। ਮੈਂ ਚਾਹੁੰਦੀ ਸੀ ਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰੂਗਾ, ਪਰ ਉਹ ਜਿਸ ਹਾਲ ਵਿੱਚ, ਜਿਸ ਤਰੀਕੇ ਨਾਲ ਮੇਰੇ ਨਾਲ ਉਹ ਸਭ ਕੁਝ ਕਰ ਰਿਹਾ ਸੀ, ਮੈਨੂੰ ਬਹੁਤ ਦੁੱਖ ਲੱਗ ਰਿਹਾ ਸੀ। ਇੱਦਾਂ ਲੱਗਦਾ ਸੀ ਕਿ ਮੇਰੇ ਨਾਲ ਕੋਈ ਜ਼ਬਰਦਸਤੀ ਕਰਦਾ ਹੋਵੇ, ਪਰ ਹਜੇ ਤੱਕ ਮੈਨੂੰ ਕੋਈ ਵੀ ਸੱਚਾਈ ਨਹੀਂ ਪਤਾ ਸੀ, ਜਿਹੜੀ ਸੱਚਾਈ ਭਾਬੀ ਨੇ ਮੇਰੇ ਕੋਲੋਂ ਲੁਕੋ ਕੇ ਰੱਖੀ ਸੀ। ਮੇਰੀ ਭਾਬੀ ਬੜੀ ਚਲਾਕੀ ਨਾਲ ਇਹ ਖੇਡ ਖੇਡ ਗਈ ਸੀ। ਦੂਸਰੇ ਦਿਨ ਮੇਰੀ ਬਿਸਤਰੇ ਤੋਂ ਉੱਠਣ ਦੀ ਹਿੰਮਤ ਨਹੀਂ ਹੋਈ, ਪਰ ਸਵੇਰ ਨੂੰ ਮੇਰੀ ਸੱਸ ਨੇ ਦਰਵਾਜ਼ਾ ਖੜਕਾਇਆ ਤੇ ਕਹਿਣ ਲੱਗੀ, ਰਜਨੀ ਜਲਦੀ ਉੱਠ, ਘਰ ਦੀ ਸਫਾਈ ਕਰਨੀ ਆ। ਜਿਹਨੂੰ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਭਲਾ ਕਿਹੜੀ ਸੱਸ ਆ ਜਿਹੜੀ ਆਪਣੀ ਨੂੰਹ ਨੂੰ ਦੂਜੇ ਦਿਨ ਹੀ ਸਫਾਈ ਦੇ ਲਈ ਕਹਿ ਦਿੰਦੀ ਆ।
ਪਰ ਮੈਂ ਸੋਚਿਆ ਕਿ ਇੱਥੋਂ ਦਾ ਸ਼ਾਇਦ ਕੋਈ ਰਿਵਾਜ ਹੋਊਗਾ, ਇਸੇ ਕਰਕੇ ਮੈਂ ਫਟਾਫਟ ਨਹਾ ਕੇ ਕਮਰੇ ਵਿੱਚੋਂ ਬਾਹਰ ਨਿਕਲੀ। ਮੇਰੀ ਸੱਸ ਨੇ ਮੇਰੇ ਕੋਲੋਂ ਝਾੜੂ ਪੋਚਾ ਲਵਾਇਆ ਤੇ ਸਾਰੇ ਘਰ ਦੀ ਸਫਾਈ ਕਰਵਾ ਲਈ। ਉਹ ਕਹਿਣ ਲੱਗੀ, ਕਾਫੀ ਟਾਈਮ ਮੈਂ ਘਰ ਦੀ ਸਫਾਈ ਨਹੀਂ ਕਰ ਸਕੀ ਤੇ ਹੁਣ ਤੂੰ ਆ ਗਈ ਆ, ਸਭ ਕੁਝ ਕਰ ਲਵੀਂ। ਇਹ ਸਭ ਕੁਝ ਦੇਖ ਕੇ ਮੈਂ ਆਪਣੀ ਸੱਸ ਨੂੰ ਹੈਰਾਨੀ ਨਾਲ ਦੇਖ ਰਹੀ ਸੀ। ਇਹਦਾ ਕੀ ਮਤਲਬ ਸੀ ਕਿ ਨਵੇਂ-ਨਵੇਂ ਵਿਆਹ ਹੋ ਜਾਣ ਦਾ ਕਰਕੇ ਮੈਂ ਆਪਣੀ ਸੱਸ ਨੂੰ ਕੋਈ ਵੀ ਸਵਾਲ ਜਵਾਬ ਨਹੀਂ ਕਰ ਸਕਦੀ ਸੀ। ਇੱਦਾਂ ਹੀ ਸਾਰਾ ਦਿਨ ਸਫਾਈ ਕਰਦੀ ਦਾ ਹੀ ਲੰਘਾ ਦਿੱਤਾ। ਮੇਰੇ ਹੱਥਾਂ ਦੀ ਮਹਿੰਦੀ ਵੀ ਇੱਕ ਦਿਨ ਵਿੱਚ ਹੀ ਲੱਥ ਗਈ ਸੀ, ਕਿਉਂਕਿ ਘਰ ਵਿੱਚ ਇੰਨਾ ਗੰਦ ਪਿਆ ਸੀ ਜਿਹਨੂੰ ਸਾਫ਼ ਕਰਦੇ ਕਰਦੇ ਮੇਰੀ ਮਹਿੰਦੀ ਵੀ ਘਸ ਗਈ ਸੀ। ਮੈਂ ਸੋਚਿਆ ਕਿ ਚੱਲ ਅੱਜ ਮੇਰਾ ਪਹਿਲਾ ਦਿਨ ਆ, ਇਹ ਸਭ ਕੁਝ ਕਰਨਾ ਹੀ ਪੈਣਾ, ਘਰ ਤਾਂ ਮੇਰਾ ਹੀ ਆ। ਮੈਂ ਇਹੀ ਸੋਚ ਕੇ ਰੋਟੀ ਪਾਣੀ ਰਾਤ ਨੂੰ ਬਣਾ ਕੇ ਆਪਣੀ ਸੱਸ ਨੂੰ ਖਵਾਇਆ। ਮੈਂ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਨ ਲੱਗ ਪਈ। ਮੇਰੀ ਸੱਸ ਕਹਿਣ ਲੱਗੀ ਕਿ ਤੈਨੂੰ ਇੰਤਜ਼ਾਰ ਕਰਨ ਦੀ ਕੋਈ ਲੋੜ ਨਹੀਂ, ਆਪੇ ਬਾਹਰੋਂ ਖਾ ਕੇ ਆ ਜਾਊਗਾ। ਮੈਂ ਚੁੱਪ ਕਰਕੇ ਰੋਟੀ ਖਾਣ ਲਈ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ। ਰਾਤ ਨੂੰ ਜਦੋਂ ਮੇਰਾ ਘਰ ਵਾਲਾ ਆਇਆ ਤੇ ਉਹ ਫਿਰ ਨਸ਼ੇ ਨਾਲ ਰੱਜਿਆ ਹੋਇਆ ਸੀ, ਜਿਹਨੂੰ ਦੇਖ ਕੇ ਮੈਂ ਪਰੇਸ਼ਾਨ ਹੋ ਗਈ ਸੀ। ਅੱਜ ਵੀ ਮੇਰਾ ਘਰ ਵਾਲਾ ਪਹਿਲੀ ਰਾਤ ਦੀ ਤਰ੍ਹਾਂ ਮੇਰੇ ਨਾਲ ਜ਼ਬਰਦਸਤੀ ਨਾਲ ਆਪਣੀ ਹਵਸ ਮਿਟਾ ਰਿਹਾ ਸੀ। ਮੈਂ ਉਹਨੂੰ ਕਈ ਵਾਰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮੈਨੂੰ ਇੰਨਾ ਘੁੱਟ ਕੇ ਫੜਿਆ ਹੋਇਆ ਸੀ ਕਿ ਮੈਂ ਉਹਨੂੰ ਆਪਣੇ ਤੋਂ ਦੂਰ ਨਾ ਕਰ ਸਕੀ ਤੇ ਉਹ ਸਭ ਕੁਝ ਜਾਨਵਰਾਂ ਦੀ ਤਰ੍ਹਾਂ ਕਰ ਰਿਹਾ ਸੀ। ਮੈਂ ਰੋ ਰਹੀ ਸੀ, ਪਰ ਉਹਨੂੰ ਤਰਸ ਨਹੀਂ ਆ ਰਿਹਾ ਸੀ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਮੈਂ ਇਸ ਘਰ ਵਿੱਚ ਸਿਰਫ ਕੰਮ ਕਰਨ ਲਈ ਆਈ ਹਾਂ। ਰਾਤ ਨੂੰ ਹੀ ਇਹ ਸਭ ਕੁਝ ਸ਼ੁਰੂ ਹੋ ਜਾਂਦਾ ਸੀ। ਮੇਰਾ ਘਰ ਵਾਲਾ ਰੋਜ਼ ਰਾਤ ਨੂੰ ਨਸ਼ੇ ਵਿੱਚ ਆਉਂਦਾ ਤੇ ਮੇਰੇ ਨਾਲ ਜ਼ਬਰਦਸਤੀ ਕਰਦਾ ਸੀ। ਹੌਲੀ-ਹੌਲੀ ਮੈਨੂੰ ਸਮਝ ਆਉਣ ਲੱਗ ਗਿਆ ਸੀ ਕਿ ਮੇਰੀ ਭਾਬੀ ਨੇ ਮੇਰੇ ਨਾਲ ਕਿੰਨਾ ਗਲਤ ਕੀਤਾ। ਉਹਨੇ ਮੇਰੇ ਵਿਆਹ ਕਿਸੇ ਸ਼ਰਾਬੀ ਨਾਲ ਕਰਵਾ ਦਿੱਤਾ ਸੀ, ਇਸੇ ਕਰਕੇ ਹੀ ਮੇਰੇ ਸਹੁਰਿਆਂ ਦੀ ਕੋਈ ਵੀ ਡਿਮਾਂਡ ਨਹੀਂ ਸੀ। ਮੇਰਾ ਦਿਲ ਕਰਦਾ ਸੀ ਕਿ ਜਾ ਕੇ ਵੀਰੇ ਨੂੰ ਸਾਰੀ ਗੱਲ ਦੱਸ ਦੇਵਾਂ, ਪਰ ਮੈਨੂੰ ਪਤਾ ਸੀ ਕਿ ਮੇਰਾ ਭਰਾ ਸਿਰਫ ਭਾਬੀ ਤੇ ਹੀ ਵਿਸ਼ਵਾਸ ਕਰੂਗਾ ਤੇ ਉਹਦਾ ਹੀ ਸਾਥ ਦੇਊਗਾ। ਇਸੇ ਕਰਕੇ ਮੈਂ ਆਪਣੀ ਕਿਸਮਤ ਸਮਝ ਕੇ ਜ਼ਿੰਦਗੀ ਬਿਤਾਉਣ ਲੱਗ ਪਈ। ਮੈਂ ਬਹੁਤ ਦੁਖੀ ਸੀ, ਪਰ ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੀ ਸੀ। ਘਰ ਦੇ ਹਾਲਾਤ ਵੀ ਖਰਾਬ ਹੁੰਦੇ ਜਾ ਰਹੇ ਸੀ, ਕਿਉਂਕਿ ਮੇਰਾ ਘਰ ਵਾਲਾ ਤਾਂ ਇੱਕ ਰੁਪਈਆ ਵੀ ਨਹੀਂ ਕਮਾਉਂਦਾ ਸੀ, ਦੂਜੇ ਦਿਨ ਹੀ ਪੈਸੇ ਉਜਾੜ ਦਿੰਦਾ ਸੀ। ਮੈਂ ਪੜ੍ਹੀ ਲਿਖੀ ਵੀ ਨਹੀਂ ਸੀ ਕਿ ਕਿਤੇ ਨੌਕਰੀ ਕਰ ਸਕਾਂ। ਮੈਨੂੰ ਸਹੁਰੇ ਘਰ ਆਈ ਨੂੰ ਦੋ ਦਿਨ ਹੋ ਗਏ ਸੀ। ਮੇਰੀ ਸੱਸ ਗਾਂ ਦਾ ਦੁੱਧ ਵੇਚ ਕੇ ਘਰ ਦਾ ਖਰਚਾ ਚਲਾਉਂਦੀ ਸੀ। ਮੈਂ ਵੀ ਹੌਲੀ-ਹੌਲੀ ਗਾਂ ਦਾ ਦੁੱਧ ਵੇਚਣਾ ਸ਼ੁਰੂ ਕਰ ਦਿੱਤਾ। ਮੈਂ ਦੁੱਧ ਵੇਚਣ ਲਈ ਲੋਕਾਂ ਦੇ ਘਰਾਂ ਵਿੱਚ ਜਾਂਦੀ ਹੁੰਦੀ ਸੀ। ਹੌਲੀ-ਹੌਲੀ ਹਾਲਾਤ ਕਾਫੀ ਵਧੀਆ ਹੋ ਗਏ, ਪਰ ਮੇਰਾ ਘਰ ਵਾਲਾ ਜ਼ਬਰਦਸਤੀ ਮੇਰੇ ਕੋਲੋਂ ਪੈਸੇ ਖੋਹ ਕੇ ਲੈ ਜਾਂਦਾ ਤੇ ਸ਼ਰਾਬ ਪੀਣ ਲੱਗ ਜਾਂਦਾ ਸੀ। ਮੈਂ ਆਪਣੀ ਕਿਸਮਤ ਤੇ ਬਹੁਤ ਰੋਂਦੀ ਸੀ ਕਿ ਰੱਬ ਨੇ ਪਤਾ ਨਹੀਂ ਮੈਨੂੰ ਕਿਹੜੀ ਸਜ਼ਾ ਦਿੱਤੀ ਆ। ਮੈਨੂੰ ਇੱਕ ਦਿਨ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਮਾਂ ਬਣਨ ਦੀ ਖੁਸ਼ੀ ਵਿੱਚ ਮੈਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਰੌਸ਼ਨੀ ਜਿਹੀ ਮਿਲੀ। ਬੱਚੇ ਨੂੰ ਦੇਖ ਕੇ ਮੈਂ ਆਪਣੀ ਅੱਗੇ ਦੀ ਜ਼ਿੰਦਗੀ ਬਾਰੇ ਸੋਚ ਲਿਆ ਸੀ। ਮੇਰੀ ਸੱਸ ਵੀ ਚੰਗੀ ਸੀ। ਬੱਚੇ ਦੀ ਖੁਸ਼ੀ ਵਿੱਚ ਉਹਨੇ ਮੇਰਾ ਪੂਰਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਘਰ ਵਿੱਚ ਕੰਮਕਾਰ ਵਿੱਚ ਮੇਰੀ ਸੱਸ ਮਦਦ ਕਰਦੀ।
ਕਿ ਮੇਰਾ ਘਰ ਵਾਲਾ ਇਸ ਹਾਲਤ ਵਿੱਚ ਵੀ ਮੇਰੇ ਨਾਲ ਗਲਤ ਨਾ ਕਰੇ। ਇਸੇ ਕਰਕੇ ਉਹ ਮੈਨੂੰ ਆਪਣੇ ਕਮਰੇ ਵਿੱਚ ਹੀ ਸਵਾਉਂਦੀ ਸੀ। ਇਸੇ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਬਿਤਾ ਰਹੀ ਸੀ। ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਬਾਰੇ ਸੋਚਣ ਲੱਗ ਪਈ ਸੀ ਕਿ ਛੋਟੇ-ਛੋਟੇ ਬੱਚੇ ਹੋਣਗੇ ਤਾਂ ਮੈਨੂੰ ਮਾਂ ਮਾਂ ਕਹਿ ਕੇ ਬੁਲਾਉਣਗੇ। ਘਰ ਵਾਲੇ ਦਾ ਤਾਂ ਪਿਆਰ ਇਸ ਜਨਮ ਵਿੱਚ ਨਹੀਂ ਮਿਲਿਆ, ਨਾ ਹੀ ਮਾਂ ਪਿਓ ਦਾ, ਘੱਟੋ ਘੱਟ ਮੇਰੇ ਬੱਚੇ ਤਾਂ ਮੈਨੂੰ ਪਿਆਰ ਕਰਨਗੇ। ਇਹੀ ਸੋਚ ਕੇ ਮੈਂ ਬਹੁਤ ਖੁਸ਼ ਸੀ। ਫਿਰ ਨੌ ਮਹੀਨੇ ਬਾਅਦ ਮੇਰੇ ਦੋ ਜੁੜਵਾ ਬੱਚੇ ਹੋ ਗਏ। ਕੁਝ ਦਿਨ ਤਾਂ ਮੈਂ ਬਿਸਤਰੇ ਤੇ ਹੀ ਆਰਾਮ ਕੀਤਾ, ਕਿਉਂਕਿ ਬੱਚੇ ਹੋ ਜਾਣ ਨਾਲ ਮੈਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਸੀ। ਪਰ ਹੌਲੀ-ਹੌਲੀ ਘਰ ਦੇ ਹਾਲਤ ਖਰਾਬ ਹੁੰਦੇ ਜਾਂਦੇ ਸੀ, ਕਿਉਂਕਿ ਮੇਰਾ ਘਰ ਵਾਲਾ ਕੋਈ ਵੀ ਕੰਮ ਕਾਰ ਨਹੀਂ ਕਰਦਾ ਸੀ। ਉਹਨੂੰ ਬੱਚਿਆਂ ਦੀ ਕੋਈ ਵੀ ਫਿਕਰ ਨਹੀਂ ਸੀ। ਮੇਰੀ ਸੱਸ ਹੀ ਸੀ ਜੋ ਬੱਚਿਆਂ ਦੀ ਦੇਖਭਾਲ ਕਰਦੀ ਸੀ। ਇੱਕ ਮਹੀਨੇ ਬਾਅਦ ਫਿਰ ਮੈਂ ਦੁੱਧ ਵੇਚਣਾ ਸ਼ੁਰੂ ਕਰ ਦਿੱਤਾ। ਇੱਕ ਮਹੀਨਾ ਦੁੱਧ ਵੇਚਣ ਦੇ ਕਰਕੇ ਕੋਲੋਂ ਦੁੱਧ ਲੈਂਦੇ ਸੀ, ਉਹਨਾਂ ਨੇ ਕਿਸੇ ਹੋਰ ਕੋਲੋਂ ਦੁੱਧ ਲੈਣਾ ਸ਼ੁਰੂ ਕਰ ਦਿੱਤਾ ਸੀ। ਇਸੇ ਕਰਕੇ ਦੁੱਧ ਵੇਚਣ ਵਿੱਚ ਪਰੇਸ਼ਾਨੀ ਹੋਣ ਲੱਗ ਪਈ ਸੀ। ਮੈਂ ਸ਼ਾਮ ਨੂੰ ਆਪਣੇ ਬੱਚਿਆਂ ਦੇ ਕੋਲ ਆਉਂਦੀ ਤਾਂ ਉਹ ਭੁੱਖ ਨਾਲ ਵਿਲਕਦੇ ਹੁੰਦੇ ਸੀ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਬਹੁਤ ਦਰਦ ਹੁੰਦਾ ਸੀ। ਮੈਂ ਘੱਟੋ ਘੱਟ ਆਪਣੇ ਬੱਚਿਆਂ ਲਈ ਵੀ ਕੁਝ ਨਹੀਂ ਕਰ ਸਕੀ ਸੀ। ਮੇਰੀ ਸੱਸ ਨੇ ਮੈਨੂੰ ਹਿੰਮਤ ਦਿੱਤੀ ਤੇ ਉਹ ਕਹਿੰਦੀ ਕਿ ਤੂੰ ਬਹੁਤ ਹੀ ਬਹਾਦਰ ਆ ਤੇ ਬਿਲਕੁਲ ਹੀ ਤੇ ਤੂੰ ਹਾਰ ਨਾ ਮੰਨ, ਦੇਖ ਕਿਤੇ ਦੂਸਰੀ ਥਾਂ ਤੇ ਜਾ ਕੇ ਦੁੱਧ ਵੇਚ ਦਿਆ ਕਰ, ਸ਼ਾਇਦ ਕਿਸੇ ਨੂੰ ਲੋੜ ਹੋਵੇ। ਇਹ ਸੋਚ ਕੇ ਮੈਂ ਦੂਸਰੀ ਥਾਂ ਤੇ ਜਾ ਕੇ ਲੋਕਾਂ ਦੇ ਘਰਾਂ ਵਿੱਚ ਦੁੱਧ ਵੇਚਣਾ ਸ਼ੁਰੂ ਕਰ ਦਿੱਤਾ। ਕੁਝ ਦਿਨ ਤਾਂ ਮੈਂ ਪਰੇਸ਼ਾਨ ਹੋਈ, ਪਰ ਬਾਅਦ ਵਿੱਚ ਮੇਰੇ ਦੁੱਧ ਦੀ ਵਿਕਰੀ ਹੋਣ ਲੱਗ ਪਈ ਸੀ। ਲੋਕ ਦੁੱਧ ਦੇ ਬਦਲੇ ਮੈਨੂੰ ਕਾਫੀ ਪੈਸੇ ਦਿੰਦੇ ਹੁੰਦੇ ਸੀ। ਇੱਕ ਦਿਨ ਜਿੱਥੇ ਮੈਂ ਦੁੱਧ ਵੇਚਣ ਲਈ ਜਾਂਦੀ ਹੁੰਦੀ ਸੀ, ਉਸ ਔਰਤ ਨਾਲ ਮੁਲਾਕਾਤ ਹੋਈ। ਉਹ ਮੈਨੂੰ ਕਹਿਣ ਲੱਗੀ ਕਿ ਤੇਰਾ ਦੁੱਧ ਕਾਫੀ ਵਧੀਆ ਹੁੰਦਾ, ਤੂੰ ਇੱਕ ਕੰਮ ਕਰ, ਇੱਥੋਂ ਇੱਕ ਥੋੜ੍ਹੀ ਜਿਹੀ ਦੂਰ ਵੱਡਾ ਸਾਰਾ ਘਰ ਆ, ਤੂੰ ਉੱਥੇ ਵੀ ਰੋਜ਼ ਦੁੱਧ ਦੇ ਕੇ ਆਇਆ ਕਰ, ਉੱਥੇ ਵੀ ਕਾਫੀ ਚੰਗੀ ਕੀਮਤ ਤੈਨੂੰ ਦੇਣਗੇ। ਇਹ ਸੁਣ ਕੇ ਮੈਂ ਬੜੀ ਖੁਸ਼ ਹੋਈ। ਮੈਂ ਬਹੁਤ ਹੀ ਇਮਾਨਦਾਰ ਕੁੜੀ ਸੀ। ਮੈਂ ਕਦੀ ਵੀ ਦੁੱਧ ਵਿੱਚ ਮਿਲਾਵਟ ਨਹੀਂ ਕਰਦੀ ਸੀ। ਇਸੇ ਕਰਕੇ ਲੋਕ ਮੇਰੇ ਕੋਲੋਂ ਦੁਬਾਰਾ ਦੁੱਧ ਖਰੀਦਣ ਲੱਗ ਪਏ ਸੀ। ਦੂਸਰੇ ਦਿਨ ਉਸੇ ਆਂਟੀ ਦੇ ਕਹਿਣ ਦੇ ਮੁਤਾਬਕ ਮੈਂ ਦੱਸੇ ਹੋਏ ਪਤੇ ਤੇ ਉਸੇ ਘਰ ਗਈ। ਉਹ ਬਾਕੀ ਘਰਾਂ ਨਾਲੋਂ ਕਾਫੀ ਅਲੱਗ। ਜਦੋਂ ਮੈਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਇੱਕ ਬਹੁਤ ਸੋਹਣਾ ਬੰਦਾ ਸੀ, ਆ ਕੇ ਖੜ੍ਹਾ ਹੋ ਗਿਆ। ਉਹ ਮੈਨੂੰ ਦੇਖ ਮੈਂ ਉਹਨੂੰ ਦੇਖ ਕੇ ਥੋੜ੍ਹਾ ਘਬਰਾ ਜਿਹੀ ਗਈ। ਉਹ ਮੈਨੂੰ ਦੇਖ ਕੇ ਕਹਿਣ ਲੱਗਾ ਕਿ ਕੌਣ ਆ? ਮੈਂ ਕਿਹਾ ਕਿ ਮੈਂ ਫਰੈਸ਼ ਦੁੱਧ ਵੇਚਦੀ ਹਾਂ, ਜੇ ਤੁਹਾਨੂੰ ਲੋੜ ਆ ਤਾਂ ਤੁਸੀਂ ਲੈ ਲਓ। ਉਹ ਬੰਦਾ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਣ ਲੱਗਾ, ਫਿਰ ਕਹਿਣ ਲੱਗਾ ਲੱਗਾ ਕਿ ਤੂੰ ਦੁੱਧ ਵਿੱਚ ਮਿਲਾਵਟ ਤਾਂ ਨਹੀਂ ਕਰਦੀ?
ਫਿਰ ਕਹਿਣ।
ਮੈਂ ਕਿਹਾ ਨਹੀਂ ਨਹੀਂ, ਤੁਸੀਂ ਇੱਕ ਵਾਰ ਦੁੱਧ ਖਰੀਦ ਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਫਿਰ ਉਹਨੇ ਕੁਝ ਦੇਰ ਸੋਚਣ ਤੋਂ ਬਾਅਦ ਮੈਨੂੰ ਕਿਹਾ ਕਿ ਰੋਜ਼ ਇੱਕ ਕਿੱਲੋ ਦੁੱਧ ਦੇ ਜਾਇਆ ਕਰ। ਦੁੱਧ ਦੇਣ ਤੋਂ ਬਾਅਦ ਮੈਂ ਆਪਣੇ ਘਰ ਵਾਪਸ ਆ ਗਈ ਸੀ। ਮੈਂ ਬਹੁਤ ਖੁਸ਼ ਸੀ ਕਿਉਂਕਿ ਇੱਕ ਚੰਗੀ ਥਾਂ ਤੇ ਦੁੱਧ ਵੇਚਣ ਦਾ ਕੰਮ ਮਿਲ ਗਿਆ ਸੀ।
ਹੁਣ ਮੈਂ ਰੋਜ਼ ਹੀ ਇੱਦਾਂ ਮਿਹਨਤ ਕਰਦੀ ਸੀ। ਰਾਤ ਨੂੰ ਘਰ ਆਉਂਦੀ ਤਾਂ ਆਪਣੇ ਬੱਚਿਆਂ ਦੇ ਨਾਲ ਸਮਾਂ ਬਿਤਾਉਂਦੀ ਸੀ। ਹੌਲੀ-ਹੌਲੀ ਮੈਂ ਬੱਚਿਆਂ ਦੀਆਂ ਲੋੜਾਂ ਨੂੰ ਵੀ ਪੂਰਾ ਕਰਨ ਲੱਗ ਪਈ ਸੀ, ਪਰ ਮੇਰੀ ਜ਼ਿੰਦਗੀ ਵਿੱਚ ਮੁਸ਼ਕਲਾਂ ਘੱਟ ਨਹੀਂ ਹੋਈਆਂ ਸੀ। ਇੱਕ ਦਿਨ ਮੈਂ ਉਸ ਬੰਦੇ ਦੇ ਘਰ ਦੁੱਧ ਦੇਣ ਗਈ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਕੁਝ ਦੇਰ ਬਾਅਦ ਉਹਨੇ ਮੈਨੂੰ ਅੰਦਰ ਬੁਲਾਇਆ ਤੇ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਉਣ ਲੱਗ ਪਈ। ਉਹ ਫਟਾਫਟ ਭੱਜਦਾ ਉਸ ਬੱਚੇ ਨੂੰ ਚੁੱਪ ਕਰਾਉਣ ਲਈ ਚਲਾ ਗਿਆ। ਬੱਚੇ ਦੀ ਆਵਾਜ਼ ਸੁਣ ਕੇ ਮੈਂ ਵੀ ਅੰਦਰ ਹੀ ਚਲੀ ਗਈ ਤੇ ਉਹਦਾ ਬੱਚਾ ਬਹੁਤ ਹੀ ਰੋ ਰਿਹਾ ਸੀ, ਬਿਲਕੁਲ ਵੀ ਚੁੱਪ ਨਹੀਂ ਹੁੰਦਾ ਸੀ। ਤਾਂ ਮੈਂ ਉਸ ਬੰਦੇ ਨੂੰ ਕਿਹਾ ਕਿ ਤੁਸੀਂ ਇਸ ਬੱਚੇ ਨੂੰ ਮੇਰੀ ਗੋਦ ਵਿੱਚ ਦੇ ਦਿਓ, ਮੈਂ ਇਹਨੂੰ ਚੁੱਪ ਕਰਵਾ ਦੇਵਾਂਗੀ। ਉਹ ਮੈਨੂੰ ਬੜੀ ਹੈਰਾਨੀ ਨਾਲ ਦੇਖਣ ਲੱਗਾ ਤੇ ਕਹਿਣ ਲੱਗਾ, ਤੂੰ ਇੱਕ ਕੁੜੀ ਆ ਤੇ ਤੈਨੂੰ ਕੀ ਪਤਾ ਕਿ ਬੱਚਿਆਂ ਨੂੰ ਕਿੱਦਾਂ ਸੰਭਾਲ ਕਰੀਦੀ ਆ ਤੇ ਤੂੰ ਕਿਵੇਂ ਕਿੱਦਾਂ ਬੱਚੇ ਨੂੰ ਸੰਭਾਲੇਂਗੀ। ਮੈਂ ਕਿਹਾ ਕਿ ਮੇਰੇ ਵੀ ਦੋ ਛੋਟੇ ਛੋਟੇ ਬੱਚੇ ਆ, ਇੱਕ ਵਾਰ ਮੇਰੇ ਤੇ ਵਿਸ਼ਵਾਸ ਕਰੋ। ਜਦੋਂ ਉਸ ਬੱਚੇ ਨੂੰ ਮੇਰੀ ਗੋਦ ਵਿੱਚ ਦਿੱਤਾ ਤਾਂ ਕੁਝ ਦੇਰ ਵਿੱਚ ਹੀ ਉਹ ਚੁੱਪ ਹੋ ਗਿਆ ਸੀ। ਉਹ ਬੱਚਾ ਬਹੁਤ ਸੋਹਣਾ ਸੀ, ਉਹਦੀ ਮਾਸੂਮੀਅਤ ਉਹਦੇ ਚਿਹਰੇ ਤੇ ਝਲਕ ਰਹੀ ਸੀ। ਉਹ ਬੰਦਾ ਫਿਰ ਮੈਨੂੰ ਬੜੇ ਧਿਆਨ ਨਾਲ ਰਿਹਾ ਸੀ ਤਾਂ ਮੈਨੂੰ ਕਹਿਣ ਲੱਗਾ ਕਿ ਤੇਰੀ ਉਮਰ ਤੋਂ ਅੰਦਾਜ਼ਾ ਬਿਲਕੁਲ ਵੀ ਨਹੀਂ ਹੁੰਦਾ ਕਿ ਤੇਰੇ ਦੋ ਬੱਚੇ ਆ, ਇੱਦਾਂ ਲੱਗਦੀ ਆ ਕਿ ਜਿੱਦਾਂ ਤੂੰ ਕੁਆਰੀ ਹੀ ਹੋਵੇਂ। ਕੁਝ ਦੇਰ ਬਾਅਦ ਬੱਚਾ ਚੁੱਪ ਹੋ ਗਿਆ ਤੇ ਉਹ ਬੰਦੇ ਨੂੰ ਮੈਂ ਬੱਚਾ ਵਾਪਸ ਕਰ ਦਿੱਤਾ ਤੇ ਦੁੱਧ ਦੇਣ ਤੋਂ ਬਾਅਦ ਮੈਂ ਆਪਣੇ ਘਰ ਆ ਗਈ ਸੀ। ਮੈਂ ਰੋਜ਼ ਹੀ ਦੁੱਧ ਦੇਣ ਤੇ ਉਸ ਬੰਦੇ ਨਾਲ ਗੱਲਾਂ ਬਾਤਾਂ ਕਰਦੀ ਸੀ। ਉਹ ਬੰਦਾ ਬੜਾ ਹੀ ਸ਼ਰੀਫ ਸੀ। ਉਹਨੇ ਮੈਨੂੰ ਦੱਸਿਆ ਕਿ ਉਹਦਾ ਇੱਕ ਹੀ ਬੱਚਾ ਤੇ ਬੱਚੇ ਦੀ ਡਿਲੀਵਰੀ ਦੇ ਸਮੇਂ ਉਹਦੀ ਮਾਂ ਇਹਨੂੰ ਛੱਡ ਕੇ ਚਲੀ ਗਈ ਸੀ, ਇਸੇ ਕਰਕੇ ਬੱਚੇ ਨੂੰ ਉਹ ਆਪ ਹੀ ਸੰਭਾਲ ਰਿਹਾ ਵਾ। ਉਹਨੂੰ ਬਹੁਤ ਹੀ ਪ੍ਰੋਬਲਮ ਹੁੰਦੀ ਆ ਬੱਚੇ ਨੂੰ ਸੰਭਾਲਣ ਵਿੱਚ। ਮੈਂ ਕਿਹਾ ਤਾਂ ਤੁਸੀਂ ਚਾਹੋ ਤਾਂ ਕਿਸੇ ਚੰਗੀ ਕੁੜੀ ਨੂੰ ਦੇਖ ਕੇ ਵਿਆਹ ਕਰਵਾ ਲਵੋ। ਤਾਂ ਉਹਨੇ ਕਿਹਾ ਕਿ ਨਹੀਂ ਨਹੀਂ, ਕੋਈ ਵੀ ਦੂਜੀ ਔਰਤ ਦੂਸਰੇ ਬੱਚੇ ਨੂੰ ਮਾਂ ਵਰਗਾ ਪਿਆਰ ਬਿਲਕੁਲ ਵੀ ਨਹੀਂ ਦੇ ਨਹੀਂ ਦੇ ਸਕਦੀ। ਉਸ ਬੰਦੇ ਨੇ ਮੇਰੇ ਬੱਚਿਆਂ ਬਾਰੇ ਪੁੱਛਿਆ, ਮੈਂ ਸਾਰੀ ਗੱਲ ਉਹਨੂੰ ਦੱਸ ਦਿੱਤੀ। ਉਹ ਬੰਦਾ ਕਾਫੀ ਨੇਕ ਇਨਸਾਨ ਸੀ। ਉਹ ਰੋਜ਼ ਮੇਰੇ ਕੋਲੋਂ ਦੁੱਧ ਲੈਂਦਾ ਸੀ ਤੇ ਉਹਦੇ ਬੱਚਿਆਂ ਨਾਲ ਥੋੜ੍ਹਾ ਵਕਤ ਬਿਤਾ ਜਾਂਦੀ ਸੀ। ਉਹਦਾ ਬੱਚਾ ਵੀ ਮੇਰੇ ਨਾਲ ਕਾਫੀ ਘੁਲ ਮਿਲ ਗਿਆ ਸੀ ਤੇ ਇੱਦਾਂ ਹੀ ਆਪਣੀ ਜ਼ਿੰਦਗੀ ਬਿਤਾ ਰਹੀ ਸੀ। ਮੇਰਾ ਘਰ ਵਾਲਾ ਦਿਨੋਂ ਦਿਨ ਨਸ਼ੇ ਦੀ ਹਾਲਤ ਵਿੱਚ ਡੁੱਬਦਾ ਜਾਂਦਾ ਸੀ। ਉਹਨੂੰ ਤਾਂ ਮੇਰੀ ਤੇ ਮੇਰੇ ਬੱਚਿਆਂ ਦੀ ਬਿਲਕੁਲ ਵੀ ਫਿਕਰ ਨਹੀਂ ਸੀ, ਬਲਕਿ ਉਹਨੂੰ ਤਾਂ ਆਪਣੀ ਮਾਂ ਦੀ ਵੀ ਫਿਕਰ ਨਹੀਂ ਸੀ। ਮੇਰੀ ਸੱਸ ਕਾਫੀ ਬਜ਼ੁਰਗ ਹੁੰਦੀ ਜਾ ਰਹੀ ਸੀ। ਮੇਰੇ ਬੱਚੇ ਵੀ ਥੋੜ੍ਹੇ ਵੱਡੇ ਹੁੰਦੇ ਜਾ ਰਹੇ ਸੀ। ਹੌਲੀ-ਹੌਲੀ ਬੱਚਿਆਂ ਨੂੰ ਸੰਭਾਲਣ ਦੇ ਲਈ ਮੈਨੂੰ ਔਖਾ ਹੁੰਦਾ ਸੀ। ਇੱਕ ਦਿਨ ਮੇਰਾ ਬੱਚਾ ਬਹੁਤ ਬਿਮਾਰ ਹੋ ਗਿਆ। ਡਾਕਟਰ ਨੇ ਮੈਨੂੰ ਕਿਹਾ ਕਿ ਦੋਨੋਂ ਜੁੜਵਾ ਹੋਣ ਹੋ ਜਾਣ ਦਾ ਕਰਕੇ ਦੋਨਾਂ ਨੂੰ ਹੀ ਹਸਪਤਾਲ ਵਿੱਚ ਐਡਮਿਟ ਕਰਨਾ ਪਊਗਾ, ਕਿਉਂਕਿ ਬੱਚਿਆਂ ਨੂੰ ਨਮੂਨੀਆ ਹੋ ਗਿਆ ਸੀ। ਇਹਦੇ ਲਈ ਕਾਫੀ ਸਾਰੇ ਪੈਸਿਆਂ ਦੀ ਲੋੜ ਸੀ। ਮੇਰੇ ਕੋਲ ਇੰਨੇ ਪੈਸੇ ਨਹੀਂ ਸੀ। ਮੈਂ ਭੱਜਦੀ ਹੋਈ ਘਰ ਆਈ ਤੇ ਆਪਣੇ ਘਰ ਵਾਲੇ ਕੋਲੋਂ ਮਦਦ ਮੰਗ ਰਹੀ ਸੀ, ਪਰ ਉਹ ਮੈਨੂੰ ਦੇਖ ਕੇ ਦੁਬਾਰਾ ਘਰੋਂ ਚਲਾ ਗਿਆ ਸੀ। ਜਦੋਂ ਮੇਰੇ ਕੋਲ ਕੋਈ ਰਸਤਾ ਨਹੀਂ ਸੀ ਤੇ ਮੈਂ ਜਿਨ੍ਹਾਂ ਘਰਾਂ ਵਿੱਚ ਦੁੱਧ ਵੇਚਦੀ ਸੀ, ਉਹਨਾਂ ਘਰਾਂ ਵਿੱਚੋਂ ਭੀਖ ਮੰਗਣ ਲੱਗ ਪਈ। ਇੰਨੀ ਵੱਡੀ ਰਕਮ ਦੇ ਲਈ ਕੋਈ ਵੀ ਮਦਦ ਕਰਨ ਲਈ ਤਿਆਰ ਨਹੀਂ ਸੀ। ਮੇਰੇ ਕੋਲ ਸਿਰਫ ਇੱਕ ਹੀ ਘਰ ਬਚਿਆ ਸੀ। ਮੈਂ ਫਟਾਫਟ ਭੱਜਦੀ ਹੋਈ ਉਸ ਬੰਦੇ ਦੇ ਘਰ ਪਹੁੰਚੀ ਤੇ ਉਹ ਮੈਨੂੰ ਦੇਖ ਕੇ ਘਬਰਾ ਗਿਆ। ਕਹਿਣ ਲੱਗਾ ਕਿ ਕੀ ਹੋਇਆ ਰਜਨੀ? ਮੈਂ ਉਹਨੂੰ ਦੱਸਿਆ ਕਿ ਮੈਨੂੰ ਕੁਝ ਪੈਸਿਆਂ ਦੀ ਲੋੜ ਆ ਮੇਰੇ ਦੋਨੋਂ ਬੱਚੇ ਬਿਮਾਰ ਆ ਤੇ ਉਹਨਾਂ ਨੂੰ ਜਲਦੀ ਹਸਪਤਾਲ ਵਿੱਚ ਐਡਮਿਟ ਕਰਵਾਉਣਾ ਪਊਗਾ। ਮੇਰੇ ਬੱਚਿਆਂ ਦੇ ਇਲਾਵਾ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ। ਮੇਰਾ ਘਰ ਵਾਲਾ ਵੀ ਨਹੀਂ ਕੰਮ ਆਇਆ, ਉਹ ਵੀ ਮੇਰੀ ਮਦਦ ਨਹੀਂ ਕਰ ਸਕਦਾ। ਉਹਨੂੰ ਤਾਂ ਬੱਚਿਆਂ ਦੀ ਕੋਈ ਵੀ ਪਰਵਾਹ ਨਹੀਂ। ਕੁਝ ਦੇਰ ਤਾਂ ਬੰਦਾ ਸੋਚਣ ਲੱਗ ਪਿਆ, ਫਿਰ ਉਸ ਤੋਂ ਬਾਅਦ ਉਹਨੇ ਇੱਦਾਂ ਦੀ ਗੱਲ ਕਹੀ ਜਿਹਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਹ ਕਹਿਣ ਲੱਗਾ, ਅੱਜ ਤੋਂ ਦੁੱਧ ਮੈਂ ਤੇਰੇ ਕੋਲੋਂ ਬਿਲਕੁਲ ਵੀ ਨਹੀਂ ਲਊਂਗਾ। ਮੈਂ ਕਿਹਾ, ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ? ਕਹਿਣ ਲੱਗਾ, ਕਿਉਂਕਿ ਮੈਂ ਚਾਹੁੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਵੇਂ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਰਹਿ ਗਈ। ਉਹ ਕਹਿਣ ਲੱਗਾ ਕਿ ਮੇਰਾ ਕੋਈ ਵੀ ਗਲਤ ਇਰਾਦਾ ਨਹੀਂ, ਦੇਖ ਮੇਰੀ ਘਰਵਾਲੀ ਇਸ ਦੁਨੀਆ ਵਿੱਚ ਨਹੀਂ ਤੇ ਮੈਨੂੰ ਵੀ ਆਪਣੇ ਬੱਚਿਆਂ ਲਈ ਇੱਕ ਮਾਂ ਦੀ ਲੋੜ ਆ। ਤੂੰ ਮੇਰੇ ਬੱਚੇ ਨੂੰ ਮਾਂ ਵਰਗਾ ਹੀ ਪਿਆਰ ਦਿੱਤਾ ਤੇ ਮੇਰਾ ਬੱਚਾ ਵੀ ਤੇਰੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਿਆ ਵਾ। ਤੂੰ ਮੈਨੂੰ ਚੰਗੀ ਲੱਗਦੀ ਆ, ਇਸੇ ਕਰਕੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਮੈਂ ਕੁਝ ਦੇਰ ਚੁੱਪ ਹੋ ਗਈ। ਮੈਂ ਕਾਫੀ ਦੇਰ ਉਹਨੂੰ ਦੇਖਦੀ ਰਹੀ ਤੇ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਆਪਣੇ ਘਰ ਵਾਲੇ ਦੀ ਫਿਕਰ ਨਾ ਕਰ, ਵੈਸੇ ਵੀ ਕੁਝ ਪੈਸੇ ਦੇ ਕੇ ਉਹ ਤੈਨੂੰ ਤਲਾਕ ਦੇ ਦੇਊਗਾ ਤਾਂ ਕਿ ਆਰਾਮ ਨਾਲ ਤੂੰ ਮੇਰੇ ਨਾਲ ਵਿਆਹ ਕਰਵਾ ਸਕੇ। ਦੇਖ, ਇਹਦੇ ਵਿੱਚ ਹੀ ਤੇਰੀ ਭਲਾਈ ਹੋ ਜਾਵੇਗੀ, ਕਿਉਂਕਿ ਤੈਨੂੰ ਵੀ ਪਤਾ ਕਿ ਤੇਰਾ ਘਰ ਵਾਲਾ ਵੀ ਤੇਰੇ ਕੰਮ ਆਉਣ ਵਾਲਾ ਨਹੀਂ ਤੇ ਤੇਰੇ ਬੱਚਿਆਂ ਦੇ ਨਾਲ ਬਿਲਕੁਲ ਵੀ ਨਹੀਂ ਹੋਊਗਾ। ਇੱਕ ਸ਼ਰਾਬੀ ਇਨਸਾਨ ਆ ਤੇ ਇੱਕ ਸ਼ਰਾਬੀ ਇਨਸਾਨ ਦੇ ਨਾਲ ਜ਼ਿੰਦਗੀ ਕੀ ਹੁੰਦੀ ਆ, ਤੇਰੇ ਨਾਲੋਂ ਜ਼ਿਆਦਾ ਕੋਈ ਨਹੀਂ ਜਾਣਦਾ। ਤੂੰ ਕਦੋਂ ਤੱਕ ਇੱਦਾਂ ਹੀ ਧੱਕੇ ਖਾਂਦੀ ਰਹੂੰਗੀ? ਮੈਂ ਚੁੱਪ ਕਰਕੇ ਉਸ ਬੰਦੇ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ। ਜਦੋਂ ਉਹ ਗੱਲਾਂ ਕਰ ਰਿਹਾ ਸੀ ਤੇ ਉਹਦੇ ਹਿਸਾਬ ਨਾਲ ਸਹੀ ਹੀ ਕਹਿ ਰਿਹਾ ਸੀ। ਮੈਂ ਜਦੋਂ ਦਾ ਵਿਆਹ ਕਰਵਾਇਆ ਸੀ, ਮੈਂ ਦੁੱਖ ਹੀ ਦੇਖੇ ਸੀ। ਮੇਰੇ ਘਰ ਵਾਲੇ ਨੇ ਕਦੇ ਵੀ ਮੇਰਾ ਸਾਥ ਨਹੀਂ ਦਿੱਤਾ ਸੀ, ਕਦੇ ਵੀ ਉਹਨੇ ਮੇਰੀ ਜ਼ਰੂਰਤ ਨੂੰ ਨਹੀਂ ਸਮਝਿਆ ਸੀ। ਜੇ ਅੱਜ ਮੈਂ ਇਸ ਬੰਦੇ ਦੀ ਗੱਲ ਨਹੀਂ ਸੁਣਦੀ ਤਾਂ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਸੀ। ਮੈਨੂੰ ਆਪਣੇ ਬੱਚਿਆਂ ਦੇ ਲਈ ਇਸ ਬੰਦੇ ਦੇ ਨਾਲ ਵਿਆਹ ਕਰਵਾਉਣਾ ਹੀ ਪਿਆ। ਤਾਂ ਮੈਂ ਉਸ ਬੰਦੇ ਦੀ ਗੱਲ ਨੂੰ ਸਵੀਕਾਰ ਕਰ ਲਿਆ ਤੇ ਫਿਰ ਉਸ ਬੰਦੇ ਨੇ ਮੈਨੂੰ ਕਹੇ ਅਨੁਸਾਰ ਚਾਰ ਲੱਖ ਰੁਪਏ ਦੇ ਦਿੱਤੇ, ਜੋ ਲੈ ਕੇ ਮੈਂ ਫਟਾਫਟ ਆਪਣੇ ਬੱਚਿਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਕੁਝ ਦਿਨ ਮੇਰੇ ਬੱਚਿਆਂ ਦਾ ਇਲਾਜ ਚੱਲਦਾ ਰਿਹਾ ਤੇ ਮੇਰੇ ਬੱਚੇ ਬਿਲਕੁਲ ਠੀਕ ਹੋ ਗਏ। ਮੈਂ ਵਾਪਸ ਆਪਣੇ ਘਰ ਲੈ ਕੇ ਆਈ ਤੇ ਕੁਝ ਦਿਨਾਂ ਬਾਅਦ ਉਹ ਬੰਦਾ ਮੇਰੇ ਘਰ ਆ ਗਿਆ ਤੇ ਉਹਨੇ ਮੇਰੇ ਘਰ ਵਾਲੇ ਨੂੰ ਵੀਹ ਹਜ਼ਾਰ ਦੇ ਬਦਲੇ ਤਲਾਕ ਦਵਾ ਦਿੱਤਾ ਤੇ ਉਹਨੇ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ। ਮੈਂ ਚੁੱਪ ਕਰਕੇ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦਿੱਤੇ। ਮੈਂ ਉਸ ਬੰਦੇ ਦੇ ਨਾਲ ਵਿਆਹ ਕਰਵਾ ਲਿਆ ਤੇ ਉਹਦੇ ਘਰ ਆ ਕੇ ਰਹਿਣ ਲੱਗ ਪਈ। ਕੁਝ ਦਿਨ ਤਾਂ ਮੈਨੂੰ ਅਜੀਬ ਜਿਹਾ ਲੱਗਾ, ਪਰ ਹੌਲੀ-ਹੌਲੀ ਉਸ ਬੰਦੇ ਨੇ ਮੇਰੇ ਬੱਚਿਆਂ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਇਹ ਦੇਖ ਕੇ ਮੈਂ ਵੀ ਪਿਘਲ ਗਈ ਸੀ। ਉਹ ਆਪਣਾ ਸੱਚਮੁੱਚ ਨੇਕ ਇਨਸਾਨ ਸੀ। ਉਹਨੇ ਮੇਰੇ ਬੱਚਿਆਂ ਵਿੱਚ ਕਦੇ ਵੀ ਫਰਕ ਨਹੀਂ ਕੀਤਾ ਸੀ। ਉਹਨੇ ਮੇਰੇ ਬੱਚਿਆਂ ਨੂੰ ਵੀ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਪਿਆਰ ਦਿੱਤਾ। ਫਿਰ ਜਦ ਵੀ ਉਹ ਸ਼ਾਮ ਨੂੰ ਘਰ ਆਉਂਦਾ ਤੇ ਮੇਰੇ ਬੱਚਿਆਂ ਦੇ ਲਈ ਕੁਝ ਨਾ ਕੁਝ ਲੈ ਕੇ ਹੀ ਆਉਂਦਾ ਸੀ। ਹੌਲੀ-ਹੌਲੀ ਮੈਨੂੰ ਵੀ ਉਸ ਬੰਦੇ ਦੇ ਨਾਲ ਪਿਆਰ ਹੋ ਗਿਆ। ਵਿਆਹ ਹੋ ਜਾਣ ਤੋਂ ਬਾਅਦ ਵੀ ਉਸ ਨੇ ਸੁਹਾਗਰਾਤ ਮਨਾਈ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਸੀ ਕਿ ਤੂੰ ਜਦੋਂ ਚਾਹਵੇਂਗੀ ਮੈਂ ਉਦੋਂ ਹੀ ਤੇਰੇ ਕੋਲ ਆਊਂਗਾ। ਇਸੇ ਕਰਕੇ ਮੈਂ ਸ਼ਾਮ ਨੂੰ ਆਪਣੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਹੀ ਸਾਰੇ ਘਰ ਨੂੰ ਚੰਗੀ ਤਰ੍ਹਾਂ ਸਜਾ ਦਿੱਤਾ ਸੀ।
ਜਦੋਂ ਮੇਰਾ ਘਰ ਵਾਲਾ ਆਇਆ ਤਾਂ ਉਹ ਮੈਨੂੰ ਦੇਖ ਕੇ ਹੈਰਾਨ ਰਹਿ ਗਿਆ। ਮੈਂ ਸਾਰੇ ਬੱਚਿਆਂ ਨੂੰ ਦੂਸਰੇ ਕਮਰੇ ਵਿੱਚ ਸਵਾ ਦਿੱਤਾ ਸੀ। ਮੈਂ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਉਹਨੂੰ ਆਪਣੇ ਨਾਲ ਲੈ ਕੇ ਗਈ। ਕਮਰੇ ਵਿੱਚ ਜਾਂਦੇ ਹੀ ਮੇਰਾ ਘਰ ਵਾਲਾ ਮੈਨੂੰ ਹੈਰਾਨੀ ਨਾਲ ਦੇਖ ਰਿਹਾ ਸੀ। ਉਹ ਬਹੁਤ ਖੁਸ਼ ਸੀ। ਉਹਨੇ ਮੇਰਾ ਹੱਥ ਫੜ ਕੇ ਕਿਹਾ ਕਿ ਤੂੰ ਮੇਰੀ ਜ਼ਿੰਦਗੀ ਵਿੱਚ ਆਈ ਆ ਤੇ ਮੇਰੀ ਜ਼ਿੰਦਗੀ ਬਦਲ ਗਈ ਆ। ਮੈਂ ਕਿਹਾ ਕਿ ਮੇਰੇ ਬੱਚਿਆਂ ਨੂੰ ਵੀ ਇੱਕ ਚੰਗਾ ਪਿਓ ਮਿਲ ਗਿਆ। ਜੇ ਤੂੰ ਮੇਰੀ ਜ਼ਿੰਦਗੀ ਵਿੱਚ ਨਾ ਆਉਂਦਾ ਤਾਂ ਸ਼ਾਇਦ ਮੈਂ ਹਜੇ ਵੀ ਆਪਣੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਹੀ ਝੱਲ ਰਹੀ ਹੁੰਦੀ। ਮੈਂ ਅੱਗੇ ਕੁਝ ਕਹਿਣ ਲੱਗੀ ਸੀ ਕਿ ਮੇਰੇ ਘਰ ਵਾਲਾ ਮੈਨੂੰ ਚੁੱਪ ਕਰਾਉਂਦੇ ਹੋਏ ਕਿਹਾ, ਜੋ ਸਮਾਂ ਬੀਤ ਚੁੱਕਾ ਉਹਨੂੰ ਛੱਡੋ। ਉਸ ਵਕਤ ਮੇਰੇ ਘਰ ਵਾਲੇ ਨੇ ਮੈਨੂੰ ਆਪਣੇ ਗਲੇ ਲਾਇਆ ਤੇ ਫਿਰ ਅਸੀਂ ਇੱਕ ਦੂਸਰੇ ਨਾਲ ਬਹੁਤ ਪਿਆਰ ਕੀਤਾ ਤੇ ਮੈਂ ਆਪਣੇ ਦੂਜੇ ਵਿਆਹ ਦੀ ਸੁਹਾਗ ਰਾਤ ਵੀ ਬੜੇ ਜੋਸ਼ ਦੇ ਨਾਲ ਮਨਾਈ ਸੀ। ਅੱਜ ਮੇਰੀ ਪਿਆਸ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਬੁਝੀ ਸੀ। ਮੈਂ ਜੋ ਮੇਰੇ ਵਿਆਹ ਦੇ ਸੁਪਨੇ ਸੀ, ਮੇਰੇ ਦੂਜੇ ਘਰ ਵਾਲੇ ਨੇ ਪੂਰੇ ਕੀਤੇ ਸੀ। ਉਹਨੇ ਮੈਨੂੰ ਬਹੁਤ ਪਿਆਰ ਕੀਤਾ ਤੇ ਸਾਰੀ ਜ਼ਿੰਦਗੀ ਮੈਨੂੰ ਖੁਸ਼ ਰੱਖਣ ਦਾ ਵਾਅਦਾ ਕੀਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਜ਼ਰੂਰ ਦਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।